ਆਖਿਆ, ਮਹਾਰਾਜ, ਤੁਸੀਂ ਤੇ ਭੂਤ ਕਾਲ ਬਾਰੇ ਵੀ ਜਾਣਦੇ ਹੋ, ਤੁਸੀਂ ਤੇ ਭਵਿੱਖ ਬਾਰੇ ਵੀ ਜਾਣਦੇ ਹੋ, ਇਸ ਕਰਕੇ ਸਾਨੂੰ ਦੱਸਣਾ ਕਰੋ।
ਸਭ ਸੰਗਤ ਕੈ ਇਹੋ ਸੰਦੇਹੂ।
ਤੇ ਮਹਾਰਾਜ, ਸਾਰੀ ਸੰਗਤ ਦੇ ਮਨ ਵਿੱਚ ਇਹ ਸੰਦੇਹ ਹੈ।
ਕਿਰਪਾ ਕਰੋ ਉਚਰੋ ਸੁਖ ਦੇਹੂ।
ਹੇ ਸੁੱਖਾਂ ਦੇ ਦਾਤੇ ਸਤਿਗੁਰ ਜੀਓ, ਆਪਣੀ ਰਸਨਾ ਤੋਂ ਕੋਈ ਸ਼ਬਦ ਉਚਾਰਨ ਕਰੋ।
ਸਿੱਖਨ ਤੈ ਸੁਨ ਕੈ ਗੁਰ ਕਹਿਆ।
ਤੇ ਜਦੋਂ ਸਤਿਗੁਰਾਂ ਨੇ ਸਿੱਖਾਂ ਦੇ ਕੋਲੋਂ ਇਹਨਾਂ ਬੇਨਤੀਆਂ ਜੋਦੜੀਆਂ ਨੂੰ ਸੁਣਿਆ ਤੇ ਮਹਾਰਾਜ ਫਿਰ ਬਚਨ ਕਰਦੇ ਹਨ।
ਇਹਾ ਸਥਾਨ ਪਾਵਨ ਅਤ ਲਹਿਆ।
ਚਲੋ, ਮੈਨੂੰ ਨਹੀਂ ਲੱਗਦਾ ਵੀ ਸਤਿਗੁਰਾਂ ਨੇ ਕਿਸੇ ਨਦੀ ਨੂੰ ਪਵਿੱਤਰ ਮੰਨਿਆ ਹੋਣਾ, ਕਿਉਂਕਿ ਗੁਰਬਾਣੀ ਵਿੱਚ ਇਦਾਂ ਦਾ ਇੱਕ ਵੀ ਸ਼ਬਦ ਨਹੀਂ ਆਉਂਦਾ, ਸੱਚ ਜਾਣਿਓ। ਚਲੋ, ਕਵੀ ਜੀ ਇੱਥੇ ਲਿਖਦੇ ਐ ਵੀ ਸਤਿਗੁਰਾਂ ਨੇ ਕਿਹਾ, ਇਹ ਜਿਹੜੇ ਅਸਥਾਨ ਹਨ, ਇਹ ਜਿਹੜੀਆਂ ਨਦੀਆਂ ਹਨ, ਇਹਨਾਂ ਨੂੰ ਪਵਿੱਤਰ ਕਰਕੇ ਜਾਣਨਾ ਕਰੋ।
ਪ੍ਰਥਮ ਜੁਗਨ ਸਮਰੱਥ ਸਭ ਜੀਵਾ।
ਤੇ ਮਹਾਰਾਜ ਕਹਿੰਦੇ, ਪਹਿਲੇ ਯੁੱਗ ਦੇ ਵਿੱਚ ਜਿਹੜੇ ਲੋਕ ਹੁੰਦੇ ਸਨ, ਉਹ ਸਮਰੱਥ ਹੁੰਦੇ ਸਨ, ਭਾਵ ਉਹ ਪਰਮਾਤਮਾ ਦੇ ਹੁਕਮ ਵਿੱਚ ਤੁਰਨ ਵਾਲੇ ਸਨ।
ਤਨ ਪਰ ਸੰਕਟ ਸਾਹਿਬਾ ਕੀਵਾ।
ਤੇ ਮਹਾਰਾਜ ਕਹਿੰਦੇ, ਉਹਨਾਂ ਦੇ ਸਰੀਰ ਤੇ ਜਦੋਂ ਵੀ ਕੋਈ ਸੰਕਟ ਆਉਂਦਾ ਸੀ, ਜਦੋਂ ਵੀ ਕੋਈ ਦੁੱਖ ਆਉਂਦਾ ਸੀ, ਤਾਂ ਉਹ ਦੁੱਖਾਂ ਦੇ ਵਿੱਚ, ਸੰਕਟਾਂ ਦੇ ਸਮੇਂ ਵਿੱਚ, ਮੁਸੀਬਤਾਂ ਦੇ ਸਮੇਂ ਵਿੱਚ ਘਬਰਾਉਂਦੇ ਨਹੀਂ ਸਨ। ਉਹਨਾਂ ਦੁੱਖਾਂ ਨੂੰ ਸਹਿਣ ਕਰਕੇ ਉਹਨਾਂ ਦੁੱਖਾਂ ਵਿੱਚੋਂ ਨਿਕਲ ਜਾਂਦੇ ਸਨ। ਹੁਣ ਜੇ ਅਸੀਂ ਆਪਣੇ ਬਜ਼ੁਰਗਾਂ ਵੱਲ ਵੇਖਦੇ ਹਾਂ, ਜੇ ਅਸੀਂ ਆਪਣੇ ਵੱਡ ਵਡੇਰਿਆਂ ਵੱਲ ਵੇਖਦੇ ਹਾਂ, ਦੁੱਖ ਤੇ ਭਾਈ ਉਹਨਾਂ ਦੇ ਜੀਵਨ ਵਿੱਚ ਵੀ ਆਏ, ਮੁਸੀਬਤਾਂ ਉਹਨਾਂ ਦੇ ਜੀਵਨ ਵਿੱਚ ਵੀ ਆਈਆਂ। ਨਾਲੇ ਉਹਨਾਂ ਦੇ ਸਮਿਆਂ ਵਿੱਚ ਤੇ ਅੱਜ ਵਰਗੀਆਂ ਸਹੂਲਤਾਂ ਨਹੀਂ ਸਨ, ਅੱਜ ਵਰਗੇ ਡਾਕਟਰੀ ਇਲਾਜ ਵੀ ਨਹੀਂ ਸਨ, ਪਰ ਉਹ ਦੁੱਖਾਂ ਨੂੰ ਦੁੱਖ ਕਰਕੇ ਨਹੀਂ ਸੀ ਮੰਨਦੇ, ਕਿਉਂਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਜਦੋਂ ਅਸੀਂ ਦੁੱਖਾਂ ਨੂੰ ਦੁੱਖ ਕਰਕੇ ਮੰਨ ਲੈਂਦੇ ਹਾਂ, ਤਾਂ ਦੁੱਖ ਸਾਨੂੰ ਬੜਾ ਦੁਖੀ ਕਰਦੇ ਐ, ਉਹਨਾਂ ਦੁੱਖਾਂ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਪਰ ਜੇ ਅਸੀਂ ਦੁੱਖਾਂ ਨੂੰ ਦੁੱਖ ਕਰਕੇ ਨਾ ਜਾਣੀਏ ਨਾ, ਤਾਂ ਸੱਚ ਜਾਣਿਓ ਦੁੱਖ ਦਾ ਸਮਾਂ ਬਹੁਤਾ ਸਮਾਂ ਨਹੀਂ ਰਹਿੰਦਾ ਤੇ ਦੁੱਖ ਸੁੱਖ ਵਿੱਚ ਬਦਲ ਜਾਂਦੇ, ਕਿਉਂਕਿ ਸੁੱਖ ਤੇ ਦੁੱਖ ਦੋਨੇ ਚੀਜ਼ਾਂ ਇਹ ਮਨੁੱਖ ਦੇ ਜੀਵਨ ਦੇ ਦੋ ਪਹਿਲੂ ਨੇ, ਜਿਵੇਂ ਸਿੱਕੇ ਦੇ ਦੋ ਪਾਸੇ ਹੁੰਦੇ ਹੈ, ਪਾਸਾ ਬਦਲਦਾ ਰਹਿੰਦਾ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਪਰ ਇਹ ਗੱਲ ਵੱਖਰੀ ਹੈ, ਮਨਮੁਖ ਬੰਦਾ ਦੁੱਖਾਂ ਵਿੱਚ ਘਬਰਾ ਜਾਂਦਾ ਹੈ, ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਜਿਹੜੇ ਗੁਰਸਿੱਖ ਨੇ, ਉਹ ਦੁੱਖਾਂ ਨੂੰ ਵੀ ਰੱਬ ਦੀ ਦਾਤ ਕਰਕੇ ਮੰਨਦੇ ਆ, ਉਹਨਾਂ ਨੂੰ ਦੁੱਖਾਂ ਵਿੱਚੋਂ ਵੀ ਰੱਬ ਦੀ ਰਜ਼ਾ ਪ੍ਰਤੀਤ ਹੁੰਦੀ। ਤੁਸੀਂ ਵੇਖ ਲਓ, ਸਾਡੇ ਪੁਰਾਣੇ ਬਜ਼ੁਰਗਾਂ ਵਿੱਚ ਕਿੰਨੀ ਸਹਿਣ ਸ਼ਕਤੀ ਸੀ, ਕਿੰਨਾ ਟਿਕਾਅ ਸੀ। ਅੱਜ ਦਾ ਬੰਦਾ ਤੇ ਮਾੜੀ ਮਾੜੀ ਗੱਲ ਹੋ ਜੇ ਮਰੂ ਮਰੂ ਕਰਨ ਲੱਗ ਪੈਂਦਾ, ਮਰ ਗਏ ਓਏ, ਮਰ ਗਏ ਓਏ। ਮਹਾਰਾਜ ਕਹਿੰਦੇ ਫਿਰ ਜੇ ਤੂੰ ਇੱਦਾਂ ਹੀ ਕਰੇਂਗਾ, ਹੁਣ ਤੈਨੂੰ ਇੱਥੇ ਹੀ ਰੱਖਾਂਗਾ। ਜੇ ਤੂੰ ਮਰਜੂ ਮਰਜੂ ਕਰੀ ਜਾਂਦਾ, ਕਦੇ ਜਿਉਣ ਦੀ ਵੀ ਗੱਲ ਕਰਿਆ ਕਰ, ਕਦੇ ਵੀ ਕਹਿ ਦਿਆ ਕਰ ਵੀ ਜੀਵਨ ਵਿੱਚ ਆਨੰਦ ਹੈ। ਸੱਚ ਜਾਣਿਓ, ਮੈਂ ਵੀ 2-3 ਸਾਲ ਪਹਿਲਾਂ ਇੱਦਾਂ ਹੀ ਕਰਦਾ ਹੁੰਦਾ ਸੀ, ਮਾੜੀ ਜਿਹੀ ਮੁਸੀਬਤ ਆਉਣੀ, ਮਾੜਾ ਜੋ ਦੁੱਖ ਆਉਣਾ, ਤੇ ਹੁਣ ਸਮਝ ਪੈ ਗਈ ਵੀ ਤੇ ਜੀਵਨ ਦਾ ਹਿੱਸਾ ਨੇ ਇਹ ਚੀਜ਼ਾਂ, ਇਹ ਤੇ ਜੀਵਨ ਦੇ ਨਾਲ ਨਾਲ ਚੱਲਦੀਆਂ ਨੇ। ਤੇ ਮਹਾਰਾਜ ਕਹਿੰਦੇ ਭਾਈ ਜਿਹੜੇ ਪਹਿਲਾਂ ਦੇ ਲੋਕ ਸਨ ਉਹ ਬੜੇ ਤਕੜੇ ਸਨ, ਉਹ ਸਰੀਰ 'ਤੇ ਆਉਣ ਵਾਲੇ ਹਰੇਕ ਦੁੱਖ ਨੂੰ ਸਮਝ ਲੈਂਦੇ ਸੀ। ਪਰ ਇੱਕ ਬੇਨਤੀ ਮੈਂ ਤੁਹਾਨੂੰ ਜ਼ਰੂਰ ਕਰਦੀ ਹਾਂ ਵੀ ਗੁਰੂ ਜੀ ਤੀਰਥ ਇਸ਼ਨਾਨ ਦੇ ਹੱਕ ਵਿੱਚ ਨਹੀਂ ਹਨ, ਕਿਉਂਕਿ ਮਹਾਰਾਜ ਨੇ ਤੇ ਖੁਦ ਬਾਣੀ ਵਿੱਚ ਲਿਖਿਆ ਕਿ ਮਲ ਹਉਮੈ ਧੋਤੀ ਕਿਵੈ ਨ ਉਤਰੈ ਜੇ ਸੋ ਤੀਰਥ ਨਹਾਏ। ਇਹ ਤੇ ਸਤਿਗੁਰਾਂ ਦੇ ਬਚਨ ਨੇ ਵੀ ਭਾਵੇਂ 100 ਤੀਰਥਾਂ ਤੇ ਨਹਾ ਲਈਏ, ਪਰ ਹਉਮੈ ਦੀ ਮੈਲ ਨਹੀਂ ਲਹਿੰਦੀ।
ਵਿਸਵਾ ਮਿੱਤਰ ਆਦ ਰਿਖ ਘਨਾ।
ਕਵੀ ਜੀ ਲਿਖਦੇ ਐ ਵੀ ਬਿਸਵਾ ਮਿੱਤਰ ਆਦਿਕ ਜਿਹੜੇ ਰਿਸ਼ੀ ਸਨ,
ਕੀਨਸ ਤਪ ਕੁਛ ਜਾਹੇ ਨਾ ਗਣਾ।
ਤੇ ਉਹਨਾਂ ਨੇ ਇਸ ਤੱਟ ਤੇ ਆ ਕੇ, ਇਸ ਅਸਥਾਨ ਤੇ ਆ ਕੇ ਇੰਨੇ ਤਪ ਕੀਤੇ ਕਿ ਜਿਨ੍ਹਾਂ ਦੀ ਗਿਣਤੀ ਨਹੀਂ ਹੁੰਦੀ।
ਏਕ ਸਮੈ ਦਖਨ ਕੈ ਮੁਨ ਗਾਨਾ।
ਤੇ ਮਹਾਰਾਜ ਕਹਿੰਦੇ ਇੱਕ ਸਮੇਂ ਦੱਖਣ ਦੇ ਜਿਹੜੇ ਮੁਨੀ ਸਨ, ਉਹਨਾਂ ਦਾ ਜਿਹੜਾ ਸਮੂਹ ਸੀ,
ਆਏ ਤਪ ਸਾਧਨ ਬਾਂਛਤ ਮਨ।
ਉਹ ਤਪ ਸਾਧਨ ਦੀ ਵਾਸ਼ਨਾ ਲੈ ਕਰਕੇ ਇਸ ਜਗ੍ਹਾ ਤੇ ਆ ਗਏ।
ਅਠ ਤਲ ਇਸ ਕੋਸ ਵਿੱਚ ਫਿਰੈ।
ਕਹਿੰਦੇ ਭਾਈ ਉਹ 48 ਕੋਹ ਦੀ ਧਰਤੀ ਤੇ ਫਿਰਦੇ ਰਹੇ,
ਬੈਠਵ ਥਾਨ ਕਹੂ ਨਾ ਨਿਰਹੈ।
ਪਰ ਉਹਨਾਂ ਨੂੰ ਬੈਠਣ ਵਾਸਤੇ ਕੋਈ ਥਾਂ ਨਹੀਂ ਲੱਭੀ।
ਤਪਸੀ ਗਨ ਕੀ ਭੀਰ ਬਿਸਾਲਾ।
ਇਸ ਕਰਕੇ ਜਿਹੜੇ ਤਪ ਕਰਨ ਵਾਲੇ ਤਪਸਵੀ ਲੋਕ ਸਨ, ਉਹਨਾਂ ਦੀ ਬਹੁਤ ਵੱਡੀ ਭੀੜ ਹੋ ਗਈ।
ਜਹ ਕਹੈ ਕਰਤ ਕਾਲ ਨਾ ਕਾਲਾ।
ਕਹਿੰਦੇ ਜਿਸ ਜਿਸ ਜਗ੍ਹਾ ਤੇ ਬੈਠ ਕੇ ਉਹ ਘਾਲਣਾ ਘਾਲਦੇ ਸਨ,
ਜਬ ਸਥਾਨ ਕਿਤਹੂ ਨ ਪਾਇਆ।
ਪਰ ਜਦੋਂ ਉਹਨਾਂ ਨੂੰ ਕੋਈ ਵੀ ਅਸਥਾਨ ਨਾ ਮਿਲਿਆ,
ਸਰਸਤੀ ਕੋ ਤਬ ਹੈ ਧਿਆਇਆ।
ਕਹਿੰਦੇ ਉਹਨਾਂ ਨੇ ਫਿਰ ਸਰਸਵਤੀ ਜਿਹੜੀ ਸੀ ਉਹਨੂੰ ਧਿਆਉਣਾ ਕੀਤਾ।
ਕਹਿਆ ਬਿਦਤ ਹੋਏ ਮੁਨ ਗਨ ਸਗਾ।
ਹੁਣ ਗੁਰਮੁਖੋ ਦੇਖੋ ਕਿਵੇਂ ਸਾਨੂੰ ਮਿੱਠੇ ਵਿੱਚ ਜ਼ਹਿਰ ਪਰੋਸ ਕੇ ਦਿੱਤਾ ਜਾ ਰਿਹਾ, ਕਿਉਂਕਿ ਜੇ ਤੇ ਬੰਦਾ ਕੋਈ ਸਿੱਧਾ ਸਾਨੂੰ ਜ਼ਹਿਰ ਦੇਗਾ ਤੇ ਬੰਦਾ ਜ਼ਹਿਰ ਨੂੰ ਖਾਏਗਾ ਨਹੀਂ, ਪਰ ਜੇ ਕੋਈ ਜ਼ਹਿਰ ਨੂੰ ਮਿੱਠੇ ਵਿੱਚ ਪਾ ਕੇ ਦੇ ਦੇਵੇ ਤਾਂ ਬੰਦਾ ਖੁਸ਼ੀ-ਖੁਸ਼ੀ ਨਾਲ ਖਾ ਲੈਂਦਾ ਹੈ। ਇਸੇ ਤਰ੍ਹਾਂ ਸੰਤੋਖ ਸਿੰਘ ਨੇ ਸਾਨੂੰ ਮਿੱਠੇ ਵਿੱਚ ਜ਼ਹਿਰ ਪਾ ਕੇ ਦੇ ਦਿੱਤਾ। ਗੱਲ ਗੁਰੂ ਸਾਹਿਬਾਨਾਂ ਦੇ ਜੀਵਨ ਦੀ ਹੋ ਰਹੀ ਹੈ, ਜੋੜਿਆ ਸਾਨੂੰ ਕਿਸੇ ਹੋਰ ਪਾਸੇ ਜਾ ਰਹੀ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਦੇਵੀ ਦੇਵਾ ਪੂਜੀਐ ਭਾਈ। ਹੁਣ ਮੈਨੂੰ ਨਿੰਦਕ ਨਾ ਕਹਿ ਦਿਓ, ਮੈਂ ਨਾਲ ਨਾਲ ਇਹ ਵੀ ਮਾਫੀ ਮੰਗ ਲਾਂ, ਕਿਉਂਕਿ ਸਾਡੇ ਵਾਲੇ ਛੇਤੀ ਤੁਹਾਨੂੰ ਪਤਾ ਨਾ ਛੇਤੀ ਸਰਪਾਓ ਦੇ ਦਿੰਦੇ। ਬਾਣੀ ਦਾ ਬਚਨ ਹੈ, ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਬਾਬਾ ਜੀ ਲਿਖਿਆ ਸ਼ਬਦ ਬਾਣੀ ਵਿੱਚ ਇਹ, ਤੁਸੀਂ ਮਾੜੀ ਜਿਹੀ ਹਾਮੀ ਭਰ ਦਿਆ ਕਰੋ, ਕਿਉਂਕਿ ਆਪਾਂ ਦੋ ਤਿੰਨ ਹੋ ਜਾਂਗੇ ਫਿਰ ਸੌਖਾ ਹੋ ਜਾਏਗਾ। ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਮਹਾਰਾਜ ਕਹਿੰਦੇ ਜੇ ਆਪਣੇ ਸਮਰੱਥ ਪਰਮਾਤਮਾ ਨੂੰ ਛੱਡ ਕੇ ਤੁਸੀਂ ਦੇਵੀ ਦੇਵਤਿਆਂ ਦੀ ਉਪਾਸਨਾ ਕਰੋਗੇ, ਦੇਵੀ ਦੇਵਤਿਆਂ ਨੂੰ ਧਿਆਓਗੇ, ਤੇ ਮਹਾਰਾਜ ਕਹਿੰਦੇ ਉਹਨਾਂ ਤੋਂ ਕੀ ਮੰਗੋਗੇ ਤੇ ਤੁਹਾਨੂੰ ਕੀ ਦੇ ਸਕਦੇ। ਉਹ ਜਿਵੇਂ ਕਹਿੰਦੇ ਨਾ ਵੀ ਇੱਕ ਬੰਦਾ ਉਹ ਕਿਹੜੀ ਸੀ ਸੀਤਲਾ ਮਾਈ ਦੀ ਆਰਾਧਨਾ ਕਰਦਾ ਸੀ, ਕਹਿੰਦਾ ਮਾਤਾ ਮੈਨੂੰ ਗੱਡੀ ਦੇ। ਮਾਤਾ ਕਹਿੰਦੀ ਮੈਂ ਤੇ ਭਾਈ ਖੁਦ ਚੂਹੇ ਦੀ ਗਧੇ ਦੀ ਸਵਾਰੀ ਕਰਦੀ, ਮੈਂ ਤੈਨੂੰ ਗੱਡੀਆਂ ਕਿੱਥੋਂ ਦੇ ਦੇ। ਮੈਂ ਇਹ ਨਹੀਂ ਕਹਿੰਦਾ ਵੀ ਚਲੋ ਹਰ ਧਰਮ ਦਾ ਆਪਣਾ ਵਿਸ਼ਵਾਸ ਹੈ। ਅੱਜ ਤੇ ਗੁਰਮੁਖੋ ਸਾਡੇ ਲੋਕ ਨਸ਼ੇ ਚੜਾਉਣ ਨੂੰ ਵੀ ਧਰਮ ਮੰਨ ਕੇ ਬੈਠੇ। ਦੇਖੇ ਨਾ ਬਹੁਤੀਆਂ ਦੇਵੀਆਂ ਦੀਆਂ ਥਾਵਾਂ ਤੇ ਲੋਕ ਸ਼ਰਾਬ ਚੜਾਉਂਦੇ, ਉਹਨਾਂ ਦੀ ਗੱਲ ਤੇ ਛੱਡੋ। ਆਹ ਸਾਡੇ ਵੀ ਇੱਕ ਜੋਗੀ ਪੀਰਾਂ ਦਾ ਸਥਾਨ ਬਣਿਆ ਇੱਧਰ, ਆ ਪਿੰਡ ਦਾ ਮੈਂ ਨਾਂ ਭੁੱਲ ਗਿਆ, ਉੱਥੇ ਸਾਡੇ ਲੋਕ ਸ਼ਰਾਬਾਂ ਲੈ ਲੈ ਕੇ ਜਾਂਦੇ, ਕਹਿੰਦੇ ਸੁੱਖਾਂ ਵਾਰ ਆਉਂਦੀਆਂ ਨੇ। ਦੇਖੋ ਸ਼ਰਾਬਾਂ ਪੀਣ ਵਾਲੇ ਬਾਬੇ, ਸ਼ਰਾਬਾਂ ਦੀ ਜਿਨ੍ਹਾਂ ਦੀ ਜਗ੍ਹਾ ਤੇ ਸ਼ਰਾਬ ਚੜ੍ਹਦੀ ਹੈ ਉਹ ਸਾਡੇ ਬਾਬੇ, ਫਿਰ ਦੱਸੋ ਸਾਡੇ ਬੱਚਿਆਂ ਤੇ ਕੀ ਅਸਰ ਪਏਗਾ ਭਾਈ। ਮਹਾਰਾਜ ਦੀ ਬਾਣੀ ਕਹਿੰਦੇ ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਆ 5-6 ਦਿਨ ਪਹਿਲਾਂ ਦੀ ਗੱਲ ਹੈ, ਆ ਇੱਕ ਨਗਰ ਮਰਗਤ ਦਾ ਭੋਗ ਸੀ, ਤੇ ਜਦੋਂ ਮੈਂ ਗਿਆ ਤੇ ਮੈਨੂੰ ਗ੍ਰੰਥੀ ਸਿੰਘ ਨੇ ਦੱਸਿਆ ਵੀ ਜਿਹੜੇ ਬੰਦੇ ਦੀ ਮੌਤ ਹੋਈ ਹੈ ਨਾ, ਤੇ ਇਹਦੀ ਮੌਤ ਸ਼ਰਾਬ ਕਰਕੇ ਹੋਈ ਹੈ। ਡਾਕਟਰਾਂ ਨੇ ਕਿਹਾ ਸੀ ਭਾਈ ਅੱਜ ਤੋਂ ਬਾਅਦ ਸ਼ਰਾਬ ਨਾ ਪੀ, ਜੇ ਬਚਣਾ ਤੇਰਾ ਲੀਵਰ ਖਰਾਬ। ਮੈਂ ਉੱਥੇ ਫਿਰ ਵਿਸ਼ਾ ਸ਼ਰਾਬ ਦੀ ਲੈ ਲਿਆ।
ਉਹ ਮੈਨੂੰ ਬੜੇ ਹੈਰਾਨ ਹੋਏ, ਕਹਿੰਦੇ ਗਿਆਨੀ ਜੀ ਅਗਲਾ ਤੇ ਡਰ ਜਾਂਦਾ ਵੀ ਆਪਾਂ ਪਰਿਵਾਰ ਤੋਂ ਭੇਟਾ ਵੀ ਤੇ ਲੈਣੀ ਹੈ ਨਾ, ਜੇ ਅਸੀਂ ਪਰਿਵਾਰ ਨੂੰ ਗੁਰਮੁਖ ਕਵਾਂਗੇ ਤਾਂ ਹੀ ਤੇ ਅਗਲਾ ਚਾਰ ਪੈਸੇ ਤੁਹਾਨੂੰ ਦੇਗਾ। ਮੈਂ ਕਿਹਾ ਨਹੀਂ, ਮੈਨੂੰ ਭੇਟਾ ਦੀ ਲੋੜ ਨਹੀਂ, ਪਰ ਜੋ ਸੱਚ ਗੁਰਬਾਣੀ ਦਾ ਉਹ ਮੈਂ ਕਹਿ ਕੇ ਜਾਣਾ। ਉਹ ਸਾਰੇ ਬੜੇ ਖੁਸ਼ ਹੋਏ, ਕਹਿੰਦੇ ਗੱਲ ਸਹੀ। ਉਹ ਗਾਂਹ ਦਾ ਮੁੰਡਾ ਵੀ ਨਸ਼ਾ ਕਰੇ, ਉਹ ਤੇ ਹੱਥ ਕੰਬਣ। ਮੈਂ ਕਿਹਾ ਪਿਓ ਤੇ ਤੇਰਾ ਚੱਲ ਵਸਿਆ, ਤੂੰ ਤੇ ਆਪਣੇ ਆਪ ਨੂੰ ਬਚਾ ਲੈ, ਪਿਓ ਤੇ। ਹੁਣ ਜਦੋਂ ਅਸੀਂ ਇੱਦਾਂ ਦੇ ਲੋਕਾਂ ਨੂੰ ਬਾਬੇ ਮੰਨਾਂਗੇ, ਇੱਦਾਂ ਦੇ ਲੋਕਾਂ ਦੇ ਅਸਥਾਨਾਂ 'ਤੇ ਜਾਵਾਂਗੇ ਜਿੱਥੇ ਸ਼ਰਾਬਾਂ ਚੜ੍ਹਾਈਆਂ ਜਾਂਦੀਆਂ, ਜਿੱਥੇ ਸ਼ਰਾਬਾਂ ਚੜ੍ਹਾਉਣ ਨੂੰ ਧਰਮ ਮੰਨਿਆ ਜਾਂਦਾ ਹੈ, ਫਿਰ ਤੁਹਾਡੇ ਬੱਚਿਆਂ 'ਤੇ ਕੀ ਅਸਰ ਹੋਏਗਾ? ਇੱਦਾਂ ਹੀ ਹੈ ਨਾ, ਉੱਥੇ ਜਾ ਕੇ ਲੋਕ ਸ਼ਰਾਬਾਂ ਚੜ੍ਹਾਉਂਦੇ ਹੈ, ਕਹਿੰਦੇ ਥੋੜ੍ਹਾ ਜਿਹਾ ਪਾ ਦਿੰਦੇ ਆ ਅਤੇ ਬਾਕੀ ਫਿਰ ਲੋਕ ਵਰਤਾ ਦਿੰਦੇ। ਇੱਦਾਂ ਲੰਗਰ, ਸ਼ਰਾਬਾਂ ਦੇ ਲੰਗਰ। ਉਹ ਸ਼ਰਮ ਲਹਿ ਗਈ ਤੁਹਾਡੀ ਪੰਜਾਬੀ? ਉਹ ਸਿੱਖ ਕਹਾਉਣ ਦੇ ਹੱਕ ਹੈਗੇ ਹੋ ਤੁਸੀਂ? ਸਿੱਖ ਹੁੰਦੇ ਹਾਂ ਜੀ ਅਸੀਂ, ਸਿੱਖ ਹੁੰਦੇ ਹਾਂ। ਅਸਾਂ ਇੱਦਾਂ ਦੇ ਸਿੱਖ ਹੁੰਦੇ ਜਿਹੜੇ ਸ਼ਰਾਬਾਂ ਲੈ ਕੇ ਜਾਂਦੇ, ਜਿਹੜੇ ਸ਼ਰਾਬਾਂ ਚੜ੍ਹਾ ਕੇ ਆਉਂਦੇ, ਇਹ ਨਹੀਂ ਕਹਿੰਦੇ ਵੀ ਦਾਤ ਗੁਰੂ ਨੇ ਦਿੱਤੀ। ਤੇ ਮੈਂ ਨਾਲ ਦੀ ਨਾਲ ਤਾਂ ਬੇਨਤੀ ਕਰਨੀ ਆ, ਦੇਵੀ ਦੇਵਾ ਪੂਜੀਐ ਭਾਈ, ਕਿਆ ਮਾਂਗੋ ਕਿਆ ਦੇਹ, ਪਾਹਨ ਨੀਰ ਪਖਾਲੀਐ ਭਾਈ, ਜਲ ਮੈਂ ਬੂਡੈ ਤੇ। ਮਹਾਰਾਜ ਕਹਿੰਦੇ ਪੱਥਰਾਂ ਦੇ ਨਾਲ ਪਾਣੀਆਂ ਨੂੰ ਧੋਂਦੇ ਹੋ, ਪਰ ਪੱਥਰ ਤੇ ਪਾਣੀ ਵਿੱਚ ਡੁੱਬ ਜਾਂਦੇ ਆ, ਤੁਹਾਨੂੰ ਕੀ ਤਾਰੇਗਾ? ਇਸ ਕਰਕੇ ਸਿੱਖ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕਰਦਾ। ਮੈਂ ਬਾਣੀ ਦੇ ਆਧਾਰ ਤੇ ਬੇਨਤੀ ਕਰ ਰਿਹਾ, ਮਤਾ ਤੁਸੀਂ ਇਹਨੂੰ ਨਿੰਦਿਆ ਸਮਝ ਕੇ ਬਾਅਦ ਵਿੱਚ ਮੈਨੂੰ ਦੋਸ਼ੀ ਮੰਨੋ। ਤੁਸੀਂ ਖੁਦ ਬਾਣੀ ਪੜ੍ਹ ਲਓ। ਇਸ ਕਰਕੇ ਕਿਤੇ ਨਹੀਂ ਹੋ ਸਕਦਾ ਵੀ ਕੋਈ ਦੇਵੀ ਪ੍ਰਗਟ ਹੋਈ ਹੋਵੇ। ਅੱਜ ਤੱਕ ਇੱਕ ਬੰਦਾ ਵੀ ਦੱਸੇ ਵੀ ਫਲਾਣੇ ਥਾਂ ਤੇ ਫਲਾਣੀ ਦੇਵੀ ਪ੍ਰਗਟ ਹੋਈ ਹੈ, ਮੈਂ ਚੱਲਦਾ ਤੁਹਾਡੇ ਨਾਲ। ਆ ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਵਿੱਚ ਦੇਵੀ ਆਉਂਦੀ, ਇਹ ਤੇ ਦੇਵੀ ਦੇਵਤਿਆਂ ਨੂੰ ਵੀ ਬਦਨਾਮ ਕਰਦੇ। ਜਿਹੜੇ ਲੋਕ ਕਹਿੰਦੇ ਆ ਨਾ ਕੋਈ ਜੀਭ ਕੱਢ ਕੇ ਬੈਠੀ ਹੈ, ਕੋਈ ਕਿਰਪਾਨ ਚੁੱਕ ਕੇ ਬੈਠੀ ਹੈ, ਕੋਈ ਲੋਕਾਂ ਦੇ ਇੱਦਾਂ ਇੱਦਾਂ ਮਾਰ ਰਹੀ ਹੈ, ਮੇਰੇ 'ਚ ਦੇਵੀ ਆ ਗਈ। ਲੈ ਹੈਰਾਨੀ ਦੀ ਗੱਲ ਲੈ, ਉਹ ਦੇਵਤੇ ਤੇ ਖੁਦ ਬਣਨਾ ਸੀ। ਇੱਕ ਵੀ ਬੰਦਾ ਨਹੀਂ ਕਹਿ ਸਕਦਾ ਵੀ ਮੇਰੇ ਵਿੱਚ ਕੋਈ ਦੇਵੀ ਆਉਂਦੀ ਹੈ, ਮੇਰੇ ਕੋਈ ਦੇਵਤਾ ਆਉਂਦਾ, ਮੇਰੇ ਵਿੱਚ ਕੋਈ ਸਿੱਧ ਆਉਂਦਾ, ਮੇਰੇ ਵਿੱਚ ਕੋਈ ਪੀਰ ਆਉਂਦਾ। ਤੇ ਜੇ ਇਸ ਗੱਲ ਨੂੰ ਪ੍ਰਤੱਖ ਕਰਕੇ ਦੱਸੇ ਤੇ ਮੈਂ ਉਹਨੂੰ ਮੂੰਹੋਂ ਮੰਗਿਆ ਇਨਾਮ ਦੇਣ ਲਈ ਤਿਆਰ। ਦੱਸੋ, ਐਵੇਂ ਪਖੰਡ ਕਰੀ ਜਾਣਾ ਜੀ, ਮੇਰੇ ਵਿੱਚ ਦੇਵੀ ਆ ਗਈ, ਮੇਰੇ ਵਿੱਚ ਦੇਵਤਾ ਆ ਗਿਆ, ਮੇਰੇ ਵਿੱਚ ਫਲਾਨਾ ਪੀਰ ਆ ਗਿਆ। ਅਸਾਂ ਉਹ ਵਿਹਲੇ ਨੇ ਤੁਹਾਡੇ ਵਾਸਤੇ ਤੁਰੇ ਫਿਰਦੇ। ਅਸਾਂ ਜਦੋਂ ਭਾਰਤ ਵਿੱਚ ਇੰਨਾ ਅੱਤਿਆਚਾਰ ਹੋਇਆ, ਲੋਕਾਂ ਦੀ ਪੱਤ ਲੁੱਟੀ ਗਈ, ਉਦੋਂ ਦੇਵੀ ਦੇਵਤੇ ਕਿੱਥੇ ਸੀ ਭਾਈ? ਉਦੋਂ ਦੇਵੀ ਦੇਵਤੇ ਕਿਹੜੀ ਖੁੱਡ ਵਿੱਚ ਵੜ ਕੇ ਬਹਿ ਗਏ? ਹੁਣ ਇਹਨੂੰ ਨਿੰਦਿਆ ਨਾ ਸਮਝ ਲਿਓ, ਤਾਂ ਕਰਕੇ ਮੈਂ ਬੇਨਤੀ ਕਰ ਰਿਹਾ ਵੀ ਨਾ ਕੋਈ ਦੇਵੀ ਪ੍ਰਗਟ ਹੁੰਦੀ ਹੈ ਤੇ ਨਾ ਕੋਈ ਦੇਵੀ ਪ੍ਰਗਟ ਹੋ ਕੇ ਕਿਸੇ ਨੂੰ ਕੋਈ ਵਰ ਦਿੰਦੀ ਹੈ।